ਭਾਈ ਕੋ ਜੀ ਦੀ ਫਤਿਹ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾਸ ਰਵਿੰਦਰ ਸਿੰਘ ਖਾਲਸਾ ਸੰਗਤ ਜੀ ਤੁਹਾਡੇ ਚੰਨਾਂ ਚ ਬੇਨਤੀ ਕਰਨੀ ਚਾਹਨੇ ਆ ਅਜੇ ਕੰਗਨਾ ਦੀ ਫਿਲਮ ਆਲੋਚਨਾ 6 ਦਸੰਬਰ ਵਾਲੇ ਦਿਨ ਸੰਗਤ ਜੀ ਸਾਡਾ ਫਰਜ਼ ਬਣਦਾ ਆ ਆਪਾਂ ਸਾਰੇ ਇਕੱਠ ਕਰਕੇ ਇਹਦਾ ਵਿਰੋਧ ਕਰੀਏ ਕਿਸੇ ਸਿਨੇਮਾ ਘਰ ਦੇ ਵਿੱਚ ਇਹ ਫਿਲਮ ਨਾ ਚੱਲਣ ਦੇਈਏ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਵਾਲਿਆਂ ਦੇ ਉੱਪਰ ਜਿਹੜੀ ਟਿੱਪਣੀ ਕਰਦੀ ਪਈ ਹੈ ਸਭ ਦੀ ਸੰਤਾ ਨੇ ساری ਜ਼ਿੰਦਗੀ ਗੁਰੂ ਘਰ ਦੇ ਨਾਲ ਆਪਣੀ ਸੇਵਾ ਤੈਅ ਦਿਲੋਂ ਨਿਭਾਈ ਅੱਜ ਆਹ ਉਹ ਬੀਬੀ ਸ਼ੈਤਾਨ ਬੀਬੀ Indra ਦਾ ਰੂਪ ਧਾਰਨ ਕਰਨਾ ਚਾਹੁੰਦੀ ਏ ਇਹ ਮਤ ਭੁੱਲੇ ਕਿ ਬਿਰਸਿੰਘ ਵਰਗੇ ਸਤਵੰਤ ਸਿੰਘ ਵਰਗੇ ਅੱਜ ਫਿਰ ਹਾਜ਼ਰ ਹੋਣਗੇ ਜੇ ਤੂੰ Indra ਬਨਣਾ ਚਾਹੁੰਦੀ ਏ ਬੀਬੀ ਅਸੀਂ ਤੈਨੂੰ ਧਾਰਨਾ ਕਰਨੀ ਚਾਹੁੰਦੇ ਏ ਤੂੰ ਆਪਣੀਆਂ ਆਤਾਂ ਸੁਧਾਰ ਲੈ ਚੱਗੀ ਰਵੇ ਜੀ ਸੈਂਟਰ ਦੇ ਮਗਰ ਲੱਗ ਕੇ ਨਾਲ ਖਾਲਸੇ ਨਾਲ ਮੱਥਾ ਲਾ ਇਹ ਖਾਲਸਾ ਉਹ ਆ ਤਨ ਤਨ ਸਾਈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਰੇ ਅੱਜ ਤੱਕ ਜਿੰਨੇ ਮੱਥਾ ਲਾਇਆ ਉਹ ਕਦੀ ਵੀ 153 ਦਿਨਾਂ ਤੋਂ ਉੱਪਰ ਨਹੀਂ ਰਿਹਾ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਸਾਰੀ ਸੰਗਤ ਦੇ ਵਿੱਚ ਚਰਨਾਂ ਦੇ ਕਿ ਕਿਸੇ ਸਿਨੇਮਾ ਘਰ ਦੇ ਵਿੱਚ ਵੀ ਫਿਲਮਾਂ ਚੱਲਣ ਦਿੱਤੀ ਜਾਵੇ ਅਸੀਂ ਸ਼ਹਿਰ ਕੋ ਡਿਸਟ੍ਰਿਕਟ ਦੇ ਵਿੱਚੋਂ ਅੱਜ ਲਾਲ ਕਰਦੇ ਹਾਂ ਕਿ ਵੀ ਫਿਲਮ ਨਹੀਂ ਲੱਗਣ ਦੇਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ